ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੀ ਨਵੀਂ ਵੀਡੀਓ ਦੇ ਵਿੱਚ। ਹਾਜ਼ਰ ਹੋਏ ਹਾਂ ਆਪਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਜਿਵੇਂ ਕਿ ਸਾਨੂੰ ਸਾਰਿਆਂ ਨੂੰ ਪਤਾ ਕਿ ਰੱਖੜੀ ਦਾ ਤਿਉਹਾਰ ਨੇੜੇ ਆ ਰਿਹਾ ਅਤੇ ਰੱਖੜੀ ਦੇ ਤਿਉਹਾਰ ਤੇ ਭੈਣ ਭਰਾਵਾਂ ਦਾ ਜੋ ਰਿਸ਼ਤਾ ਹੈ, ਉਹ ਹੋਰ ਵੀ ਗੂੜ੍ਹਾ ਹੋ ਜਾਂਦਾ ਹੈ। ਭੈਣਾਂ ਕਦੇ ਵੀ ਆਪਣੇ ਭਰਾਵਾਂ ਤੋਂ ਕੁਛ ਲੈਣ ਦੇਣ ਦੀ ਝਾਕ ਵਿੱਚ ਰੱਖੜੀ ਲੈ ਕੇ ਨਹੀਂ ਜਾਂਦੀਆਂ, ਸਗੋਂ ਇਹ ਤਾਂ ਭੈਣਾਂ ਦਾ ਆਪਣੇ ਭਰਾਵਾਂ ਲਈ ਪਿਆਰ ਹੁੰਦਾ ਹੈ। ਅਜਿਹੀ ਹੀ ਭੈਣ ਭਰਾ ਦੇ ਪਿਆਰ ਦੀ ਇੱਕ ਬਹੁਤ ਹੀ ਦਿਲ ਨੂੰ ਛੂਹ ਲੈਣ ਵਾਲੀ ਕਹਾਣੀ ਲੈ ਕੇ ਆਪਾਂ ਤੁਹਾਡੇ ਸਾਹਮਣੇ ਹਾਜ਼ਰ ਹੋਏ ਹਾਂ। ਕਹਾਣੀ ਨੂੰ ਪੂਰਾ ਸੁਣਨਾ। ਕਹਾਣੀ ਸੁਣਨ ਤੋਂ ਬਾਅਦ comment ਬਾਕਸ ਵਿੱਚ ਆਪਣੇ ਕੀਮਤੀ ਵਿਚਾਰ ਜ਼ਰੂਰ ਰੱਖਿਓ। ਸ਼ੁਰੂ ਕਰਦੇ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਅੱਜ ਰੱਖੜੀ ਦਾ ਦਿਨ ਹੈ ਅਤੇ ਜਿੰਮੀ ਦੀ ਵੱਡੀ ਭੈਣ ਜੱਸੂ ਨੇ 5 ਦਿਨ ਪਹਿਲਾਂ ਹੀ ਫੋਨ ਕਰਕੇ ਕਹਿ ਦਿੱਤਾ ਸੀ, "ਵੀਰੇ, ਇਸ ਵਾਰ ਮੈਥੋਂ ਰੱਖੜੀ ਤੇ ਆਇਆ ਨਹੀਂ ਜਾਣਾ। ਤੈਨੂੰ ਤਾਂ ਪਤਾ ਹੀ ਆ, ਮੇਰੇ ਘਰ ਕੰਮ ਬਾਹਲਾ ਹੁੰਦਾ ਹੈ। ਸਾਰਾ ਦਿਨ ਇਕੱਲੀ ਕੰਮ ਵਿੱਚ ਉਲਝੀ ਰਹਿਣੀ ਆ ਸਾਰੀ ਦਿਹਾੜੀ, ਤੇ ਤੂੰ ਵੀ ਆਉਣ ਦੀ ਖੇਚਲਾ ਨਾ ਕਰੀਂ। ਰੱਖੜੀ ਮੈਂ ਪੋਸਟ ਕਰ ਦਿੱਤੀ ਆ, 2-3 ਦਿਨਾਂ ਤੱਕ ਤੇਰੇ ਘਰ ਪਹੁੰਚ ਜਾਵੇਗੀ। ਮੈਂ ਅੱਗੇ ਦੁਸਹਿਰੇ ਵੇਲੇ ਗੇੜਾ ਮਾਰ ਲੂੰ ਜਾਂ ਦੀਵਾਲੀ ਵੇਲੇ ਲਾ ਜੂੰਗੀ 4 ਦਿਨ।" ਉਸਦਾ ਭਰਾ ਜਿੰਮੀ ਵੀ ਜਾਣਦਾ ਸੀ ਕਿ ਭੈਣ ਕਿਉਂ ਨਹੀਂ ਆ ਰਹੀ, ਕਿਉਂਕਿ ਇਸ ਵਾਰ ਉਸਦੀ ਫਸਲ ਖਰਾਬ ਹੋ ਗਈ ਸੀ। ਜ਼ਿਆਦਾ ਮੀਂਹ ਪੈਣ ਕਰਕੇ ਹੜ੍ਹ ਆ ਗਏ ਸੀ। ਹੜ੍ਹਾਂ ਦੇ ਪਾਣੀ ਨਾਲ ਉਸਦੀ ਸਾਰੀ ਫਸਲ ਰੁੜ੍ਹ ਗਈ ਸੀ ਅਤੇ ਇਸੇ ਪਾਣੀ ਵਿੱਚ ਉਸਦੀ ਸਾਰੀ ਮਿਹਨਤ ਵੀ ਰੁੜ੍ਹ ਗਈ ਸੀ। ਜਿੰਮੀ ਦੇ ਘਰ ਦਾ ਗੁਜ਼ਾਰਾ ਬਹੁਤ ਔਖਾ ਚੱਲ ਰਿਹਾ ਸੀ, ਤਾਂ ਹੀ ਸ਼ਾਇਦ ਉਸਦੀ ਭੈਣ ਸੋਚਦੀ ਹੋਣੀ ਕਿ ਮੈਂ ਕਿਉਂ ਆਪਣੇ ਭਰਾ ਨੂੰ ਤੰਗ ਕਰਨਾ ਜਾ ਕੇ, ਕਿਉਂਕਿ ਉਸਨੂੰ ਪਤਾ ਸੀ ਕਿ ਜੇ ਮੈਂ ਰੱਖੜੀ ਲੈ ਕੇ ਜਾਵਾਂਗੀ ਤਾਂ ਮੇਰਾ ਭਰਾ ਮੈਨੂੰ ਖਾਲੀ ਨਹੀਂ ਮੋੜੇਗਾ। ਪਰ ਜਿੰਮੀ ਆਪਣੀ ਹਾਲਤ ਕਰਕੇ ਜਿੰਨਾ ਪਰੇਸ਼ਾਨ ਸੀ, ਉਹ ਤੋਂ ਵੱਧ ਉਸਨੂੰ ਉਹਦੀ ਭੈਣ ਦੀ ਇਸ ਗੱਲ ਨੇ ਕੀਤਾ ਸੀ ਕਿ ਉਹ ਰੱਖੜੀ ਲੈ ਕੇ ਨਹੀਂ ਆ ਰਹੀ। ਭਾਵੇਂ ਕਿ ਉਹ ਜਾਣਦਾ ਸੀ ਕਿ ਭੈਣ ਉਹਨੂੰ ਕਿੰਨਾ ਪਿਆਰ ਕਰਦੀ ਆ ਤੇ ਉਹਦਾ ਚੰਗਾ ਮਾੜਾ ਕਿੰਨਾ ਸੋਚਦੀ ਆ, ਕਿੰਨੀ ਉਹ ਤੋਂ ਜਾਨ ਵਾਰਦੀ ਆ। ਜਦੋਂ ਛੋਟੇ ਹੁੰਦੇ ਉਹਨਾਂ ਦੀ ਮਾਂ ਮਰ ਗਈ ਸੀ ਤਾਂ ਵੱਡੀ ਭੈਣ ਨੇ ਹੀ ਉਸਨੂੰ ਪਾਲਿਆ ਸੀ। ਜਿੰਮੀ ਇਹੀ ਕੁਝ ਸੋਚ ਰਿਹਾ ਸੀ। ਕੁਝ ਪਲ ਸੋਚਾਂ ਦੀ ਤਾਣੀ ਵਿੱਚ ਉਲਝਿਆ ਹੋਇਆ ਉਹ ਬਚਪਨ ਤੋਂ ਲੈ ਕੇ ਹੁਣ ਤੱਕ ਦਾ ਸਾਰਾ ਆਪਣਾ ਬੀਤਿਆ ਅੱਖਾਂ ਥਾਣੀ ਕੱਢ ਰਿਹਾ ਸੀ। ਸਾਰਾ ਸੀਨ ਉਸਦੀਆਂ ਅੱਖਾਂ ਅੱਗੇ ਘੁੰਮ ਗਿਆ ਸੀ ਅਤੇ ਉਸਦੀਆਂ ਅੱਖਾਂ ਵਿੱਚੋਂ ਪਾਣੀ ਆ ਗਿਆ ਸੀ। ਉਸਦੀਆਂ ਅੱਖਾਂ ਦਾ ਪਾਣੀ, ਚਿਹਰੇ ਤੇ ਬੇਬਸੀ ਅਤੇ ਪਰੇਸ਼ਾਨੀ ਦੇ ਭਾਵ ਟਪਕ ਰਹੇ ਸੀ। ਇੱਕ ਪਲ ਉਹਨੇ ਸੋਚ ਕੇ ਬਾਬੇ ਨਾਨਕ ਦੀ ਫੋਟੋ ਪਿੱਛੋਂ ਘਰਵਾਲੀ ਦੇ ਲੁਕਾ ਕੇ ਰੱਖੇ ਪੈਸੇ ਚੁੱਕ ਕੇ ਮੁੱਠੀ ਵਿੱਚ ਘੁੱਟ ਲਏ ਅਤੇ ਬਿਨਾਂ ਕਿਸੇ ਨੂੰ ਦੱਸੇ ਜਲਦੀ ਦਿਨੇ ਘਰੋਂ ਬਾਹਰ ਨਿਕਲ ਗਿਆ ਅਤੇ 3 ਘੰਟਿਆਂ ਬਾਅਦ ਉਹ ਆਪਣੀ ਭੈਣ ਦੇ ਪਿੰਡ ਦੀ ਫਿਰਨੀ ਤੇ ਮਿੰਨੀ ਬੱਸ ਤੋਂ ਉਤਰਿਆ। ਭੈਣ ਦੇ ਘਰ ਵੱਲ ਤੁਰੇ ਜਾਂਦੇ ਜਿੰਮੀ ਦੇ ਹੱਥ ਵਿੱਚ ਕੇਲਿਆਂ ਦੀ ਦਰਜਨ ਵਾਲਾ ਲਿਫਾਫਾ, ਇੱਕ ਮਠਿਆਈ ਦਾ ਡੱਬਾ ਅਤੇ ਅੱਖਾਂ ਵਿੱਚ ਆਪਣੀ ਵੱਡੀ ਭੈਣ ਲਈ ਅੰਤਾਂ ਦਾ ਮੋਹ ਸੀ।
ਉਧਰ ਜੱਸੂ ਵੀ ਸਵੇਰ ਦੀ ਪਤਾ ਨਹੀਂ ਕਾਹਦੀ ਵਿੜਕ ਰੱਖ ਰਹੀ ਸੀ। ਨਾਲੇ ਉਹਨੂੰ ਪਤਾ ਸੀ ਕਿ ਮੈਂ ਆਪਣੇ ਭਰਾ ਨੂੰ ਮਨ੍ਹਾ ਕੀਤਾ ਹੋਇਆ, ਪਰ ਫਿਰ ਵੀ ਉਸਦੇ ਕੰਨ ਅਤੇ ਅੱਖਾਂ ਬੂਹੇ ਵੱਲ ਲੱਗੇ ਹੋਏ ਸਨ ਕਿ ਕਿਤੋਂ ਉਸਦੇ ਭਰਾ ਦੀ ਪੈੜ ਚਾਲ ਦਾ ਖੜਕਾ ਸੁਣ ਪਵੇ ਤੇ ਉਹ ਭੱਜ ਕੇ ਜਾ ਕੇ ਦਰਵਾਜ਼ਾ ਖੋਲ੍ਹ ਦੇਵੇ। ਆਪਣੇ ਪਸ਼ੂਆਂ ਨੂੰ ਨੀਰਾ-ਚਾਰਾ ਰਲਾਉਂਦੀ ਦੇ ਪਤਾ ਨਹੀਂ ਕੀ ਦਿਲ ਵਿੱਚ ਆਇਆ ਕਿ ਉਹ ਬੀਹੀ ਵਾਲੇ ਗੇਟ ਵੱਲ ਨੂੰ ਹੋ ਤੁਰੀ। ਜਦੋਂ ਹੀ ਉਹ ਆਪਣੇ ਘਰ ਦੀ ਦੇਹਲੀ 'ਤੇ ਪਹੁੰਚੀ ਤਾਂ ਸਾਹਮਣੇ ਉਸਦਾ ਨਿੱਕਾ ਵੀਰ ਜਿੰਮੀ ਖੜ੍ਹਾ ਸੀ। "ਵੇ ਜਿੰਮੀ ਤੂੰ?" ਜੱਸੂ ਨੇ ਅੱਖਾਂ ਵਿੱਚ ਗੋਡੇ-ਗੋਡੇ ਹੈਰਾਨੀ ਭਰ ਕੇ ਕਿਹਾ। "ਵੀਰੇ, ਤੂੰ ਕਾਹਨੂੰ ਆਇਆ ਕੰਮ ਛੱਡ ਕੇ?" ਨਾਲ ਹੀ ਇਹ ਤੋਂ ਪਹਿਲਾਂ ਜਿੰਮੀ ਆਪਣੀ ਵੱਡੀ ਭੈਣ ਨੂੰ ਮੱਥਾ ਟੇਕਦਾ ਤਾਂ ਜੱਸੂ ਨੇ ਕਿਹਾ, "ਵੀਰੇ, ਆਜਾ ਤੈਨੂੰ ਘੁੱਟ ਕੇ ਗਲ ਨਾਲ ਲਾਵਾਂ।" ਇਹ ਕਹਿ ਕੇ ਉਸਨੇ ਆਪਣੇ ਭਰਾ ਨੂੰ ਆਪਣੇ ਨਾਲ ਘੁੱਟ ਲਿਆ। "ਲੈ ਭੈਣੇ, ਨਾਲੇ ਤਾਂ ਪੁੱਛਦੀ ਆਂ ਕਿ ਕਾਹਤੋਂ ਆਇਆਂ, ਨਾਲੇ ਮੇਰੇ ਆਉਣ ਤੋਂ ਪਹਿਲਾਂ ਹੀ ਬੂਹੇ ਵਿੱਚ ਖੜ੍ਹੀ ਉਡੀਕੀ ਜਾਂਦੀ ਸੀ। ਮੈਨੂੰ ਉਡੀਕਦੀ ਸੀ ਕਿ ਊਈਂ ਗੇੜਾ ਮਾਰਨ ਆਈ ਸੀ?" ਇਹ ਗੱਲ ਸੁਣ ਕੇ ਉਸਦੀ ਭੈਣ ਸ਼ਰਮਿੰਦਾ ਜਿਹਾ ਹੋ ਗਈ। "ਲੈ, ਨਾ ਆਉਂਦਾ ਫਿਰ, ਮੈਂ ਕੀ ਤੈਨੂੰ ਕਿਹਾ ਸੀ ਕਿ ਤੂੰ ਆ।" ਉਸਨੇ ਕੇਲਿਆਂ ਆਲਾ ਲਿਫ਼ਾਫ਼ਾ ਤੇ ਮਠਿਆਈ ਆਲਾ ਡੱਬਾ ਆਪਣੀ ਭੈਣ ਨੂੰ ਫੜਾ ਦਿੱਤਾ। "ਲੈ ਚੱਲ ਹੁਣ ਆ ਗਿਆ ਨਾ, ਅੰਦਰ ਤਾਂ ਲੈ ਚੱਲ, ਕਿ ਇੱਥੇ ਖੜ੍ਹ ਕੇ ਹੀ ਸਾਰੀਆਂ ਗੱਲਾਂ ਕਰ ਲਵੇਂਗੀ?" ਜੱਸੂ ਨੇ ਮੋਢੇ ਤੋਂ ਫੜ ਕੇ ਆਪਣੇ ਭਰਾ ਨੂੰ ਆਪਣੇ ਨਾਲ ਤੋਰ ਲਿਆ। ਅੱਜ ਜੱਸੂ ਨੂੰ ਏਦਾਂ ਲੱਗ ਰਿਹਾ ਸੀ ਜਿਵੇਂ ਉਸਦੀ ਕੋਈ ਬਹੁਤ ਵੱਡੀ ਸੁੱਖ ਪੂਰੀ ਹੋ ਗਈ ਹੋਵੇ। ਜਿਵੇਂ ਹੀ ਦੋਨਾਂ ਭੈਣ-ਭਰਾਵਾਂ ਨੇ ਗੱਲਾਂ ਕਰਦੇ-ਕਰਦੇ ਇੱਕ ਦੂਜੇ ਦੀ ਸੁੱਖ-ਸਾਂਦ ਪੁੱਛੀ ਅਤੇ ਵਿਹੜੇ ਵਿੱਚ ਪਹੁੰਚ ਕੇ ਉਧਰੋਂ ਬੈਠਕ ਵਿੱਚ ਚੱਲਦੇ ਰੇਡੀਓ ਵਿੱਚ ਗਾਣਾ ਚੱਲ ਰਿਹਾ ਸੀ। ਇੱਕ ਵੀਰ ਦੇਈਂ ਵੇ ਰੱਬਾ, ਸਹੁੰ ਖਾਣ ਨੂੰ ਬੜਾ ਹੀ ਚਿੱਤ ਕਰਦਾ। ਭੈਣਾਂ ਭਾਵੇਂ ਲੱਖ ਜਿਉਂਦੀਆਂ, ਭਾਈਆਂ ਬਾਝ ਨੀ ਘਰਾਂ ਦੇ ਵਿੱਚ ਸਰਦਾ। ਤਿੱਥ ਤਿਉਹਾਰਾਂ 'ਤੇ ਸਹੁਰੀਂ ਵੱਸਦੀਆਂ ਕੁੜੀਆਂ ਭਾਵੇਂ ਬੁੜ੍ਹੀਆਂ ਹੀ ਕਿਉਂ ਨਾ ਹੋ ਜਾਣ, ਉਹਨਾਂ ਨੂੰ ਆਪਣੇ ਪੇਕਿਆਂ ਵੱਲੋਂ ਕਿਸੇ ਦੇ ਆਉਣ ਦੀ ਉਡੀਕ ਰਹਿੰਦੀ ਹੀ ਆ। ਪੇਕਿਆਂ ਦੀ ਤਾਂਘ ਤਾਂ ਇੱਕ ਬੁੜ੍ਹੀ ਨੂੰ ਸਾਰੀ ਉਮਰ ਰਹਿੰਦੀ ਹੈ। ਪਹਿਲਾਂ ਪਿਓ, ਫਿਰ ਭਰਾ ਤੇ ਫਿਰ ਭਤੀਜੇ। ਉਹ ਸਭ ਸਾਰਿਆਂ ਨੂੰ ਓਨੀ ਹੀ ਤਾਂਘ ਨਾਲ ਉਡੀਕਦੀਆਂ ਨੇ। ਪੌਣੇ ਕੁ ਘੰਟੇ ਵਿੱਚ ਰੱਖੜੀ ਬੰਨ੍ਹਵਾ ਕੇ, ਚਾਹ-ਪਾਣੀ ਪੀ ਕੇ ਜਦੋਂ ਜਿੰਮੀ ਜਾਣ ਲੱਗਿਆ ਤਾਂ ਗੀਝੇ ਵਿੱਚੋਂ 200 ਦਾ ਨੋਟ ਕੱਢ ਕੇ ਆਪਣੀ ਭੈਣ ਦੀ ਤਲੀ 'ਤੇ ਰੱਖ ਦਿੱਤਾ ਤੇ ਬੋਲਿਆ, "ਭੈਣੇ, ਸੂਟ ਦਾ ਉਧਾਰ ਕਰ ਲਾ, ਤੇਰੇ ਵੀਰੇ ਕੋਲੇ ਬੱਸ ਆਹੀ ਆ।" ਤਾਂ ਜੱਸੂ ਦੀਆਂ ਅੱਖਾਂ ਆਪ ਮੁਹਾਰੇ ਡੁੱਲ੍ਹ ਤੁਰੀਆਂ। "ਵੇ ਵੀਰਾ, ਤੂੰ ਆ ਗਿਆ ਨਾ, ਮੇਰੇ ਲਈ ਤਾਂ ਇੰਨਾ ਹੀ ਬਹੁਤ ਆ। ਮੈਂ ਤਾਂ ਹੀ ਤਾਂ ਤੈਨੂੰ ਮਨ੍ਹਾ ਕੀਤਾ ਸੀ ਕਿ ਤੂੰ ਨਾ ਆਈਂ, ਕਿਉਂਕਿ ਮੈਂ ਤੇਰੀ ਹਾਲਤ ਨੂੰ ਚੰਗੀ ਤਰ੍ਹਾਂ ਸਮਝਦੀ ਸੀ। ਮਾਂ ਜਾਏ ਭੈਣਾਂ ਦੀ ਸਾਰ ਰੱਖਦੇ ਰਹਿਣ, ਭੈਣਾਂ ਨੂੰ ਹੋਰ ਕੀ ਚਾਹੀਦਾ?" ਜੱਸੂ ਨੇ ਆਪਣੇ ਵੀਰ ਨੂੰ ਫਿਰ ਗਲ ਨਾਲ ਘੁੱਟ ਲਿਆ ਤੇ ਬਹੁਤ ਸਾਰਾ ਪਿਆਰ ਦਿੱਤਾ। ਆਪਣੀ ਭੈਣ ਦੇ ਕਲਾਵੇ 'ਚੋਂ ਪਿੱਛੇ ਹਟਦੇ ਜਿੰਮੀ ਨੇ ਕਿਹਾ, "ਅੱਛਾ ਭੈਣੇ, ਹੁਣ ਮੈਂ ਚੱਲਦਾਂ।
"ਵੀਰਾ, ਤੂੰ ਰਹਿ ਨਾ, ਮਸਾਂ ਤਾਂ ਆਇਆ ਸੀ।" ਨਿੱਕੇ ਵੀਰ ਦੀਆਂ ਅੱਖਾਂ ਵਿੱਚ ਵੇਖ ਕੇ ਜੱਸੂ ਨੇ ਪਿਆਰ ਨਾਲ ਕਿਹਾ। "ਰਹਿ ਤਾਂ ਜਾਂਦਾ ਭੈਣੇ, ਕਾਫ਼ੀ ਝਮੇਲਿਆਂ ਵਿੱਚ ਉਲਝਿਆ ਹੋਇਆਂ ਤੇ ਉੱਪਰੋਂ ਮੈਂ ਘਰੇ ਵੀ ਨਹੀਂ ਦੱਸ ਕੇ ਆਇਆ।" ਡੂੰਘੀ ਸੋਚ ਵਿੱਚ ਖੁੱਭੇ ਜਿੰਮੀ ਨੇ ਆਪਣੀ ਭੈਣ ਜੱਸੂ ਨੂੰ ਕਿਹਾ। ਆਪਣੇ ਵੀਰ ਜਿੰਮੀ ਦੀ ਉਦਾਸੀ ਅਤੇ ਉਸਦੇ ਫਿਕਰਾਂ ਨੂੰ ਨੇੜਿਓਂ ਜਾਣਦੀ ਜੱਸੂ ਬੋਲੀ, "ਚੱਲ ਤੂੰ 2 ਮਿੰਟ ਖੜ੍ਹ, ਮੈਂ ਤੈਨੂੰ ਆਪਣੇ ਖੇਤ ਦੀ ਕੱਢੀ ਮੂੰਗੀ ਲਿਆ ਕੇ ਦਿੰਨੀ ਆਂ।" ਇੰਨਾ ਕਹਿ ਕੇ ਉਹ ਅੰਦਰੋਂ ਮੂੰਗੀ ਦੀ ਦਾਲ ਦਾ ਭਰਿਆ ਹੋਇਆ ਝੋਲਾ ਲੈ ਆਈ ਅਤੇ ਆਪਣੇ ਭਰਾ ਦੇ ਹੱਥ 'ਤੇ ਫੜਾ ਦਿੱਤਾ। ਜਾਣ ਲੱਗੇ ਜੱਸੂ ਨੇ ਆਪਣੇ ਭਰਾ ਨੂੰ ਸ਼ਗਨ ਦੇਣਾ ਚਾਹਿਆ ਤਾਂ ਉਸਨੇ ਲੈਣ ਤੋਂ ਮਨ੍ਹਾ ਕਰ ਦਿੱਤਾ। ਕਹਿੰਦਾ, "ਭੈਣੇ, ਕਿਉਂ ਮੇਰੇ ਸਿਰ 'ਤੇ ਭਾਰ ਚੜ੍ਹਾ ਰਹੀ ਆਂ? ਤੇਰੀ ਦਿੱਤੀ ਮੂੰਗੀ ਤਾਂ ਮੈਂ ਲੈ ਚੱਲਿਆਂ, ਨਾਲੇ ਭੈਣਾਂ ਨੂੰ ਤਾਂ ਦੇਈਦਾ ਹੁੰਦਾ, ਲਈਦਾ ਥੋੜ੍ਹੀ ਹੁੰਦਾ ਗਾ। ਬੱਸ ਕੱਲੀਆਂ ਦੁਆਵਾਂ, ਪਿਆਰ ਅਤੇ ਅਸੀਸਾਂ ਮਿਲਦੀਆਂ ਰਹਿਣ, ਇਹੀ ਬਹੁਤ ਆ।" ਇੰਨਾ ਕਹਿ ਕੇ ਜਿੰਮੀ ਨੇ ਆਪਣੀ ਭੈਣ ਨੂੰ ਮੱਥਾ ਟੇਕਿਆ ਅਤੇ ਮੁੜ ਪਿੰਡ ਦੀ ਬੱਸ ਫੜਨ ਲਈ ਬੱਸ ਅੱਡੇ ਵੱਲ ਨੂੰ ਤੁਰ ਪਿਆ। ਉਹ ਬੱਸ ਦੇ ਵਿੱਚ ਬੈਠਾ ਆਪਣੀ ਭੈਣ ਵੱਲੋਂ ਮਿਲੇ ਪਿਆਰ ਨੂੰ ਇਕੱਠਾ ਕਰ ਆਪਣੇ ਅੰਦਰ ਇੱਕ ਤਸੱਲੀ ਜਿਹੀ ਮਹਿਸੂਸ ਕਰ ਰਿਹਾ ਸੀ ਕਿ ਕੰਡਕਟਰ ਨੇ ਮੋਢੇ ਤੋਂ ਹਲੂਣ ਕੇ ਟਿਕਟ ਲੈਣ ਲਈ ਕਿਹਾ। ਜਿੰਮੀ ਨੇ ਜੇਬ ਵਿੱਚ ਹੱਥ ਮਾਰਿਆ ਪਰ ਕੁਝ ਨਾ ਲੱਭਾ। ਉਹ ਭੁੱਲ ਗਿਆ ਸੀ ਕਿ ਜਾਣ ਵੇਲੇ ਬੱਸ ਦਾ ਕਿਰਾਇਆ ਵੀ ਲੱਗਦਾ। ਜੇਬ ਵਿੱਚ ਬਚਿਆ ਹੋਇਆ ਆਖ਼ਰੀ 200 ਦਾ ਨੋਟ ਭੈਣ ਨੂੰ ਦੇ ਆਇਆ ਸੀ। ਇਹ ਗੱਲ ਯਾਦ ਆਉਂਦਿਆਂ ਹੀ ਫਿਕਰ ਨਾਲ ਉਸਦਾ ਮੱਥਾ ਇਕੱਠਾ ਹੋ ਗਿਆ ਅਤੇ ਉਸਦਾ ਚਿਹਰਾ ਪਸੀਨੇ ਨਾਲ ਭਰ ਗਿਆ ਤੇ ਪੂਰਾ ਪਸੀਨਾ ਸਿੰਮ ਕੇ ਉਸਦੇ ਚਿਹਰੇ 'ਤੇ ਫੈਲ ਗਿਆ। ਆਪਣੀ ਭੈਣ ਵੱਲੋਂ ਮਿਲਿਆ ਮੂੰਗੀ ਦਾ ਭਰਿਆ ਝੋਲਾ ਜਿੰਮੀ ਬੁੱਕਲ ਵਿੱਚ ਕਿਸੇ ਖ਼ਜ਼ਾਨੇ ਵਾਂਗੂੰ ਘੁੱਟੀ ਬੈਠਾ ਸੋਚ ਰਿਹਾ ਸੀ ਕਿ ਬੱਸ ਵਿੱਚ ਕਿਰਾਇਆ ਨਾ ਹੋਣ ਕਰਕੇ ਅੱਜ ਬੇਇੱਜ਼ਤੀ ਹੋਊਗੀ। ਉੱਤੋਂ ਕੰਡਕਟਰ ਦਾ ਸੁਭਾਅ ਵੀ ਬੜਾ ਕੱਬਾ ਸੀ, ਬੇਇੱਜ਼ਤੀ ਕਰਨ ਲੱਗਿਆ ਮਿੰਦ ਨਹੀਂ ਸੀ ਲਾਉਂਦਾ। ਪਹਿਲਾਂ ਵੀ ਸਵਾਰੀਆਂ ਨੂੰ ਲਾਹ-ਲਾਹ ਕੇ ਧਰ ਰਿਹਾ ਸੀ। ਇਹ ਗੱਲ ਸੋਚਦਿਆਂ ਹੀ ਜਿੰਮੀ ਨੂੰ ਆਪਣੇ ਆਪ 'ਤੇ ਅਤੇ ਆਪਣੀ ਹਾਲਤ 'ਤੇ ਤਰਸ ਆ ਰਿਹਾ ਸੀ। ਸੋਚਿਆ, ਜੇ ਕੰਡਕਟਰ ਬਾਹਲਾ ਬੋਲਿਆ ਤਾਂ ਅਗਲੇ ਬੱਸ ਅੱਡੇ 'ਤੇ ਉਤਰ ਜਾਵਾਂਗਾ। ਕੁਝ ਸਮਾਂ ਪਹਿਲਾਂ ਭੈਣ ਨੂੰ ਮਿਲ ਕੇ ਇਕੱਠੀ ਕਰੀ ਤਸੱਲੀ ਖਿੰਡਣ ਹੀ ਲੱਗੀ ਸੀ ਕਿ ਉਸਨੂੰ ਮੂੰਗੀ ਵਾਲੇ ਝੋਲੇ ਦੀ ਨੁੱਕਰੇ ਕੁਝ ਰੜਕਦਾ ਵਿਖਿਆ। ਜਦੋਂ ਉਸਨੇ ਖੋਲ੍ਹ ਕੇ ਵੇਖਿਆ ਤਾਂ ਵਿੱਚੋਂ ਗੁੱਛੀ-ਮੁੱਛੀ ਕੀਤੇ ਪੰਜ ਸੌ-ਸੌ ਦੇ ਨੋਟ ਨਿਕਲੇ, ਜੋ ਜੱਸੂ ਨੇ ਆਪਣੇ ਵੀਰ ਜਿੰਮੀ ਤੋਂ ਲੁਕੋ ਕੇ ਝੋਲੇ ਵਿੱਚ ਪਾ ਦਿੱਤੇ ਸੀ, ਜਿਨ੍ਹਾਂ ਨੂੰ ਵੇਖ ਕੇ ਜਿੰਮੀ ਦਾ ਗੱਚ ਭਰ ਆਇਆ। ਸਾਰੀ ਬੱਸ ਤੋਂ ਲੁਕੋ ਕੇ ਉਸਨੇ ਕੁਝ ਹੰਝੂ ਆਪਣੀ ਬੁੱਕਲ ਵਿੱਚ ਹੀ ਡੋਲ੍ਹ ਲਏ ਤੇ ਹੱਥ 'ਤੇ ਬੰਨ੍ਹੀ ਰੱਖੜੀ 'ਚੋਂ ਮਾਂ-ਜਾਈ ਦੇ ਪਿਆਰ ਤੇ ਨਿੱਘ ਨੂੰ ਮਹਿਸੂਸ ਕਰਨ ਲੱਗਿਆ।
ਕੁਝ ਸਮਾਂ ਪਹਿਲਾਂ ਖਿੰਡ ਰਹੀ ਤਸੱਲੀ ਹੁਣ ਦੁੱਗਣੀ-ਚੌਗੁਣੀ ਹੋ ਕੇ ਉਸਦੀ ਛਾਤੀ 'ਤੇ ਨੱਚਣ ਲੱਗ ਪਈ ਸੀ। ਜਿੰਮੀ ਨੂੰ ਆਪਣੀ ਭੈਣ ਕੋਈ ਰੱਬ ਵਰਗੀ ਚੀਜ਼ ਲੱਗੀ ਜੋ ਸਭ ਦੇ ਪਰਦੇ ਕੱਜ ਲੈਂਦੀ ਆ। ਬੱਸ ਦੀ ਸੀਟ 'ਤੇ ਪਹਿਲਾਂ ਸੁੰਗੜ ਕੇ ਬੈਠਾ ਜਿੰਮੀ ਹੁਣ ਖੁੱਲ੍ਹ ਕੇ ਬੈਠਾ ਸੀ ਅਤੇ ਆਪਣੇ ਆਪ ਨੂੰ ਕਿਸੇ ਰਾਜੇ ਨਾਲੋਂ ਛੋਟਾ ਮਹਿਸੂਸ ਨਹੀਂ ਸੀ ਕਰ ਰਿਹਾ। ਉਸਨੂੰ ਇਹ ਲੱਗ ਰਿਹਾ ਸੀ ਜਿਵੇਂ ਉਹ ਦੁਨੀਆ ਦਾ ਬਾਦਸ਼ਾਹ ਹੋਵੇ, ਕਿਉਂਕਿ ਛੋਟੇ ਵੀਰ ਆਪਣੀਆਂ ਵੱਡੀਆਂ ਭੈਣਾਂ ਦੇ ਸਿਰ 'ਤੇ ਰਾਜੇ ਹੀ ਹੁੰਦੇ ਨੇ। ਆਪਣੀ ਭੈਣ ਵੱਲੋਂ ਦਿੱਤੇ ਇਸ ਪਿਆਰ ਨੂੰ ਸੋਚ-ਸੋਚ ਕੇ ਉਸਦਾ ਗਲਾ ਅਤੇ ਉਸਦੀਆਂ ਅੱਖਾਂ ਆਪ ਮੁਹਾਰੇ ਡੁੱਲ੍ਹ ਪਈਆਂ। ਉਹ ਖੁਸ਼ੀ ਵਿੱਚ ਖੀਵਾ ਹੋਇਆ ਪਤਾ ਨਹੀਂ ਕਿਹੜੀ ਹੀ ਇੱਕ ਨਵੀਂ ਦੁਨੀਆ ਵਿੱਚ ਖੋ ਗਿਆ ਸੀ। ਹਾਂਜੀ ਦੋਸਤੋ, ਕਿਵੇਂ ਲੱਗੀ ਤੁਹਾਨੂੰ ਇਹ ਕਹਾਣੀ, ਤੁਸੀਂ comment ਕਰਕੇ ਜ਼ਰੂਰ ਦੱਸਿਓ। ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।